ਇਹਨਾਂ ਸਪਾਥਨੀ ਤੇ ਮੈਂ ਆਪਣੀ ਬੇਤੀ ਹੀ ਪੇਸ਼ ਕਰਨੀ ਬਾਤ ਕੋਰ ਲਈ ਇਹਨੂੰ ਐਸਐਮਈ ਵਨ ਟਾਈਪ ਵਨ ਦੀ ਪ੍ਰੋਬਲਮ ਹੈ ਜੀ ਕਿ ਕਿਤੇ ਜੇ ਇਹ ਨਾ ਨੈਕ ਬੋਲਡਿੰਗ ਕਰਦੀ ਹੈ ਜੀ ਨਾ ਬੈਟਸ ਕਰਦੀ ਤੋਂ ਇਸ ਲਈ ਮੇਰੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਜੋਲ ਗੈਸਮਾ ਪੂਨੀ ਕਾਸਟ 14.5 ਕਰੋੜ ਰੁਪਏ ਹੈ ਜੀ ਤੋਂ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਮਾ ਤਿੱਕਰ ਅਪੀਲ ਕਰਨਾ ਚਾਹੀਦਾ ਜੀ ਪਬਲਿਕ ਤੋਂ ਕਿਵੇਂ ਵੇਈ ਦਿਓ ਠੀਕ ਹੈ ਤੇਨਿਕੋ ਮੀਨੀਆ ਦੀ ਸੀ ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਫਿਟ ਬਾਵਾ ਬੂਵਾ ਹਿਲਾਉਣ ਲੱਗ ਜਾਂਦਾ ਲੱਤਾਂ ਹਿਲਾਉਣ ਲੱਗ ਜਾਂਦਾ ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ ਫਿਰ ਅਸੀਂ ਉਥੋਂ ਜਿਉਂ ਦਿਹਾਣਾ ਡਾਕਟਰ ਗੁਰਪ੍ਰੀਤ ਕੋਚਰ ਨੇ ਉਹਨਾਂ ਨਾਲ ਕੰਸਲਟ ਕੀਤਾ ਉਹਨਾਂ ਨੇ ਫਿਰ ਸਾਨੂੰ ਜੈਨਟਿਕ ਟੈਸਟ ਲਖਵਾਇਆ ਸੀ ਉਹਦੇ ਵਿੱਚ ਇਹਨੇ ਐਸਐਮਏ 1 ਐਸਐਮਏ ਟਾਈਪ 1 ਜੈਨਟਿਕ ਐਡਿਟ ਟੈਕਟ ਹੋਇਆ ਸੀ ਤੋਂ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਦਿੱਲੀ ਭੇਜਿਆ ਉਥੋਂ ਇਹਨਾਂ ਬਾਕੀ ਇਲਾਜ ਉਥੋਂ ਚੱਲ ਰਿਹਾ ਹੈ ਦਿੱਲੀ ਤੇ ਤੇ ਬੋਲ ਤੁਹਾਨੂੰ ਕੀ ਲੱਗਦਾ ਵੀ ਅਸੀਂ ਤਸ਼ਮੀਨ ਆਦਿ ਗੈਲੋਗ ਰਿਪੋਰਟ ਪੰਜਾਬ ਵੀ ਜੋ ਵੀ ਇਹ ਆਪਣੇ ਵੀ ਆਰਟਿਸਟ ਨੇ ਇੰਡਸਟਰੀਜ਼ ਨੇ ਵੀ ਆਪਣੇ ਮੇਰੇ ਫਾਰਮਿੰਗ ਵਾਲੇ ਕਿਤੇ ਦੇ ਬੰਦੇ ਨੇ ਵੀ ਮੈਂ ਉਹਨਾਂ ਨੂੰ ਵੀਲ ਕਰਨਾ ਚਾਹੁੰਦਾ ਵੀ ਵੀ ਮੇਰੀ ਬੱਚੀ ਆਸਤੇ ਬੰਦ ਤੋਂ ਬਦ ਡੋਨੇਟ ਕਰਨ ਜੋ ਮੈਂ ਉਹਨੂੰ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਦਾ ਕਿਸੇ ਨਾਲ ਵਾਸੇ ਹੋਈ ਵੀ ਇੱਕ ਦੋ ਲੀਡਰਾਂ ਇਕੱਠੇ ਆ ਵੀ ਲਾਲਜੀਤ ਢੁੱਲਰ ਉਹਨਾਂ ਨੇ ਕਿਹਾ ਉਹਨਾਂ ਨੇ ਵੀ ਕੀਤਾ ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ ਸੇ ਬਾਕੀ ਹਜੇ ਗੱਲ ਚੱਲ ਰਹੀ ਨਹੀਂ ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੇ ਮਿਲ ਨਹੀਂ ਹੋਇਆ ਜਿਉਂਦੇ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ ਹੈ ਮੀਡੀਆ ਨਾਲ ਜਗਤ ਤੋਂ ਆਏ ਹੋਏ ਜਿਨੇ ਵੀ ਭਰਾ ਸਭ ਦਾ ਧੰਨਵਾਦ ਜਿਹਾ ਹੈ ਬਈ ਇਸ ਸਪੈਸ਼ਲ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਇਸ ਸ਼ੋਕੀ ਦੀ ਬੱਚੀ ਇਬਾਦਤ ਦੇ ਲਈ ਆਰਗੇਨਾਈਜ਼ ਕਰ ਰਹੇ ਆ ਸੋ ਚੰਡੀਗੜ੍ਹ ਦੇ ਵਿੱਚ ਅਸੀਂ ਅਪੀਲ ਕਰਨ ਆਏ ਆ ਕਿ ਇਬਾਦਤ ਦੀ ਲਾਈਫ ਬਚਾਉਣ ਦੇ ਲਈ ਇਬਾਦਤ 5 ਮਿੰਟ ਦੀ ਹੈ ਪਰ ਇਸ ਨੂੰ ਐਸਐਮਈ ਟਾਈਪ ਹੋ ਰਿਹਾ ਹੈ ਸਪਾਈਨਲ ਮਸਕੂਲਰ ਟ੍ਰੋਫੀ ਟਾਈਪ 1 ਇਹਦਾ ਜੋ ਟ੍ਰੀਟਮੈਂਟ ਹੈ ਇਮਜ਼ ਨਵੀਂ ਦਿੱਲੀ ਤੋਂ ਚੱਲ ਰਿਹਾ ਹੈ ਪਰ ਇਹਦੇ ਵਿੱਚ ਪ੍ਰੋਬਲਮ ਹੈ ਜਿਹੜੀ ਫਿਲਹਾਲ ਇਹਨੂੰ ਉਹ ਤਰਜਦਨੀ ਜਿਹੜੀ ਆ ਤੋਂ ਮੂਵ ਨਹੀਂ ਕਰ ਸਕਦੀ ਔਰ ਬੈਠ ਨਹੀਂ ਸਕਦੀ ਔਰ ਸਮਾਂ ਪਾ ਕੇ ਜਿਹੜੀਆਂ ਪਬਲਿਕیشن ਹੋਏ ਉਹ ਵੀ ਪੂਰ ਹੋ ਜਾਂਦੀਆਂ ਔਰ ਡਾਕਟਰਸ ਦੇ ਕਹਿਣ ਮੁਤਾਬਕ ਜੋ ਫਿਲਹਾਲ ਉਨਤਕ ਦੀ ਸਟੱਡੀ ਹੈ ਕਿ ਜਿਹੜੇ ਐਸਐਮਏ ਟਾਈਪ 1 ਦੇ ਬੱਚੇ ਆ 2 ਸਾਲ ਉਹਨਾਂ ਦਾ ਲਾਈਫ ਸਪੈਨ ਪਰ ਇਹਦਾ ਜਿਹੜਾ ਟਰੀਟਮੈਂਟ ਹੈ ਉਹ ਵੀ ਹੈ ਉਹ ਵੇਨਸ ਕਮਿਟੀ ਲਈ ਮੁਤਾਬਕ ਜੋ ਉਹਨਾਂ ਨੇ ਪ੍ਰਸਕ੍ਰਾਈਬ ਕੀਤਾ ਹੈ ਜੋ ਇੰਜੈਕਸ਼ਨ ਹੈ ਤਾਂ ਉਹਦੀ ਜਿਹੜੀ ਕੀਮਤ ਹੈ ਉਹ ਬਹੁਤ ਮਦਦ ਕਰਦੀ ਹੈ ਲੋਕਾਂ ਦੀ ਸੋ ਉੱਨਰ ਤੱਕ ਪਹੁੰਚ ਕਰਨਾ ਸੈਲੀਬ੍ਰਿਟੀਜ਼ ਕਰਕੇ ਜਾਂ ਲੋਕ ਸਭਾ ਦਾ ਪੂਰੀ ਫੈਲਾ ਲਿਆ ਨੇ ਅਜਿਹਾ ਬ੍ਰੋਕ ਨਹੀਂ ਕੀਤੀ ਇਲੈਕਸ਼ਨ ਨੂੰ ਵੀ ਦੀ ਸੀ ਸੋ ਇਹਨਾਂ ਦੇ ਵੀ ਇਨਾ ਸੌਖਾ ਨਹੀਂ ਹੈ ਪਰ ਤੁਹਾਡੇ ਮਾਧਿਅਮ ਰਹੀ ਅਸੀਂ ਸਾਰਿਆਂ ਨੂੰ ਫੀਲ ਕਰਦੇ ਆ ਕਿ ਜੋ ਵੀ ਸਾਡੇ ਸੈਲੀਬ੍ਰਿਟੀ ਨੇ ਹਿੰਦੁਸਤਾਨ ਦੇ ਜੋ ਸੈਲੀਬ੍ਰਿਟੀਜ਼ ਨੇ ਉਹ ਇਦਾਂ ਦੀਆਂ ਫੈਮਿਲੀਜ਼ ਦੀ ਮਦਦ ਕਰਦੇ ਆ ਬੱਚਿਆਂ ਦੀ ਮਦਦ ਕਰਦੇ ਆ ਸੋ ਇਹਦੇ ਲਈ ਵੀ ਸਾਰੇ ਅੱਗੇ ਹੋ ਔਰ ਇਸ ਰੀਜਨ ਦੇ ਜੋ ਸਾਡੇ ਇੰਡਸਟਰੀਲਿਸਟ ਨੇ ਉਹ ਬੜਾ ਖੁੱਲ ਕੇ ਜਿਹੜਾ ਹੈਗਾ ਸਵਾਲਿਕ ਪਰਵਾਦੇ ਉਦੇਦਾਨ ਕਰਦੇ ਐ ਸੋ ਇਹ ਬੱਚੀ ਦੀ ਜਾਨ ਬਚਾਉਣ ਦੇ ਲਈ ਇੱਕ ਹਮਲਾ ਹੈ ਇੱਕ ਐਫਰਟ ਹੈ ਜਿਹਦੇ ਵਿੱਚ ਸਾਨੂੰ ਸਭ ਦੇ ਸਹਿਯੋਗ ਦੀ ਲੋੜ ਹੈ ਇਸ ਘਟਨਾ ਵਿੱਚ ਜਿਹੜੀ ਕਬਡੀ ਬੇਬੀ ਹੈ 10 ਸਾਲ ਦੀ ਇਹ ਜਿਹੜੀ ਹੈ ਉਹਨਾਂ ਦੀ ਪਾਣੀ ਦੀ ਲੋੜ ਹੈ ਜਿੰਨੂੰ ਸਾਡੇ ਸਭ ਦੇ ਸਹਿਯੋਗ ਦੀ ਲੋੜ ਹੈ ਔਰ ਸਾਨੂੰ ਇਸ মিডিਆ ਦਾ ਵੀ ਸਾਰੇ ਜਿਹੜੇ ਸਾਡੇ ਇਸ ਖੇਤੇ 'ਚ ਰਹਿਣ ਵਾਲੇ ਲੋਕ ਨੇ ਉਹਨਾਂ ਤੋਂ ਪੂਰਨ ਉਮੀਦ ਹੈ ਕਿ 14.5 ਕਰੋੜ ਰੁਪਏ ਦੇ ਵਿੱਚ ਜੋ ਇੱਕ ਬੜੀ ਵੱਡੀ ਦਾਤ ਲੱਗਦੀ ਹੈ ਪਰ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਸੀ ਇਹ ਟੀਚਾ ਜਿਹਾ ਹੈ ਉਹ ਜਲਦੀ ਪੂਰਾ ਕਰਨਾਗੇ ਸਮੱਸਿਆ ਦੇ ਕੋਲ ਜਿਆਦਾ ਇਸਾ ਕੀ ਨਹੀਂ ਹੈ ਕਿ ਇੱਕ ਦਾ ਦੂਰੇ ਇੰਜੈਕਸ਼ਨ ਹੈ ਇਹ ਵੱਲ ਤੋਂ ਵੱਧ ਜਿਹੜਾ ਹੈਗਾ 24 ਮਹੀਨੇ ਦੇ ਅੰਦਰ ਉਹਨਾਂ ਲਗਾਨਾ ਚਾਹੀਦਾ ਬਸ ਬੱਚੇ ਦੀ ਜਿਹੜੀ ਕੰਡੀਸ਼ਨ ਉਹ ਕਈ ਵਾਰ ਜਿਆਦਾ ਵਿਗੜਨ ਲੱਗ ਜਾਂਦੀ ਹੈ ਜਿਵੇਂ ਜਿਵੇਂ ਸਮਾਂ ਬੀਤਦਾ ਹੈ ਤੋ ਜਿੰਨੀ ਜਲਦੀ ਜਿੰਨੀ ਇੰਜੈਕਸ਼ਨ ਮਿਲੇਗਾ ਉਨੀ ਜਲਦੀ ਜਿਹੜੀ ਹੈ ਇਬਾਦਤ ਦੀ ਰਿਕਵਰੀ ਜਿਹੜੀ ਹੈ ਉਹ ਪੋਸੀਬਲ ਹੈ ਔਰ ਤੁਹਾਡੇ ਸਾਥ ਦੀਆਂ ਦੁਆਵਾਂ ਦੀ ਬਹੁਤ ਜ਼ਰੂਰਤ ਹੈ ਤੁਹਾਡੇ ਸਾਥ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ ਤੁਹਾਡਾ ਦਿੱਤਾ ਹੋਇਆ ਜੋ ਵੀ ਦਾਨ ਹੈ ਉਹ ਇਸ ਫੰਡ ਰਾਈਜ਼ਰ ਪਲੇਟਫਾਰਮ ਦੇ ਥਰੂ ਡਾਇਰੈਕਟਲੀ ਜਿਹੜਾ ਡਰਗਮੈਨ ਫੈਕਟਰੀ ਕੰਪਨੀ ਨੂੰ ਜਿਹੜਾ ਉਹ ਟ੍ਰਾਂਸਫਰ ਕੀਤਾ ਜਾਣਾ ਹੈ ਇਹਨਾਂ ਦੇ ਨਿੱਜੀ ਅਕਾਊਂਟ ਦੇ ਵਿੱਚ ਮੌਕੇ ਜਾਨੀ ਸੋ ਤੁਹਾਡਾ ਦਿੱਤਾ ਹੋਇਆ ਐਵਰੀ ਸਿੰਗਲ ਫੰਡ ਜੋ ਵੀ ਤੁਸੀਂ দান ਕਰੋਗੇ ਦੇਸ਼ ਦੇ ਵਿੱਚ ਪੰਜਾਬੀ ਬਹੁਤ ਵਸਦੇ ਆ ਸਭ ਨੂੰ ਅਪੀਲ ਹੈ ਕਿ ਵਿਨੇਸ਼ ਦੇ ਲਈ ਇੱਕ ਅਨਲਟ ਪਲੇਟਫਾਰਮ ਦੇ ਉੱਤੇ ਕਰਨਾ ਹੈ 2.92 ਤੇ ਔਰ ਇੰਪੈਕਟ ਗੁੱਪ ਤੇ ਇੰਡੀਆ ਦੇ ਵਿੱਚ ਕਰ ਰਹੇ ਆ ਸੋ ਕਿਤੇ ਕਿਵਨ ਪੂਰਬ ਗਿਆ ਲਿ ਜਿਹੜੇ ਆ ਦਿਸਪਲੇ ਹੋ ਜਾਣਗੇ ਬਟ ਅਗਰ ਇੰਪੈਕਟ ਤੇ ਉੱਪਰ ਜਾ ਕੇ ਡਾਇਰੈਕਟਲੀ ਸਰਚ ਕਰੋਗੇ ਤਾਂ ਉੱਥੇ ਬਾਹਰ ਹੀ ਫਲੈਸ਼ ਹੋ ਰਿਹਾ ਹੋਊਗਾ ਇਵਾਦਤ ਸੋ ਅਸੀਂ ਸਾਰਿਆਂ ਨੂੰ ਅਗੇ ਵੀ ਅਪੀਲ ਕਰਦੇ ਹਾਂ ਕਿ ਇਵਾਨਦੀ ਜੋ ਲਾਈਫ ਹੈ ਉਹਨੂੰ ਸੇਵ ਕਰਨ ਦੇ ਲਈ ਅਸੀਂ ਤੁਹਾਡਾ ਸਮਰਥਨ ਸਹਿਯੋਗ ਚਾਹੁੰਦੇ ਹਾਂ ਸੱਦਾ ਦਾਲ ਚਾਹੁੰਦੇ ਹਾਂ ਵਰਤੋਂ ਵਰਤਾਂ ਕੇ ਰੋਜ਼ ਰੇ ਸ਼ੇਅਰ ਕਰੋ ਸੋ ਦੈਟ ਕਿ ਆਪਣਾ ਜੀ ਬਚਾ ਸਕੀਏ ਸੋ ਨਾਲ ਸਭ ਤੇ ਇੱਕ ਬਹੁਤ ਹੀ ਸੈਂਸਟਿਵ ਇਸ਼ੂ ਲੈ ਕੇ ਤੁਹਾਡੇ ਕੋਲ ਆਏ ਹਾਂ ਮੈਂ ਕਿਉਂਕਿ ਸਾਰੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ ਦਾ ਚੇਅਰਮੈਨ ਤੇ ਇਹ ਜਿਹੜਾ ਪਰਿਵਾਰ ਹੈ ਇਹ ਮੇਰਾ ਜਿਹੜਾ ਖੁਦ ਦਾ ਜਿਹੜਾ ਇੰਸਟੀਟਿਊਸ਼ਨ ਹੈ ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ ਉਹਦੇ ਜਿਹੜੇ ਹੈਗੇ ਆ ਸਾਡੇ ਧਨਵਾਦੀ ਦੇ ਸਾਡੇ ਪ੍ਰੋਜੈਕਟਰ ਸਿੰਘ ਧਨਵਾਦੀ ਉਹਦੇ ਸਾਡੇ ਬਹੁਤ ਲੋਕੀ ਐਡਮਿਨਿਸਟਰੇਟਰ ਤੇ ਉਹਨਾਂ ਦਾ ਇਹ ਪਰਿਵਾਰ ਹੈ ਤੇ ਮੈਂ ਸਮਝਦਾ ਇਹ ਸਾਡਾ ਬੀਐਫਜੀ ਦਾ ਹੀ ਪਰਿਵਾਰ ਤੇ ਅਸੀਂ ਆਪ ਦੇ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਇਹ ਕਰ ਰਹੇ ਹਾਂ ਪਰ ਸਾਡੀ ਇਹ ਕੋਸ਼ਿਸ਼ ਇਸ ਬੱਚੇ ਨੂੰ ਬਚਾ ਲਈ ਸ ਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਜਿਹੜਾ ਕਾਸਟ ਆ ਉਹ 1.14 ਕਰੋੜ ਪਰ ਮੈਨੂੰ ਇਹ ਲੱਗਦਾ ਕਿ ਕਿ ਸਾਡਾ ਜਿਹੜਾ ਦੇਸ਼ ਦੀ ਆਬਾਦੀ ਹੈ ਉਹ 140 ਕਰੋੜ ਤੇ ਜੇ ਅਸੀਂ ਜਿਵੇਂ ਕਿ ਉਹ ਨਾ ਤਿੰਨ ਕਾਂ ਤਿੰਨ ਕਾਂ ਵੀ ਇਹਦੇ ਵਿੱਚ ਪਾਈਏ ਨਾ ਤਾਂ ਸਾਡੀ ਬਹੁਤ ਵਾਰੀ ਮੈਂ ਗੱਲ ਕਰਦਾ ਹੁਣ ਵੀ ਸਾਡੀ ਜਿਹੜੀ ਆਬਾਦੀ ਵਧਦੀ ہوئی ਆਬਾਦੀ ਹੈ ਉਹ ਕਈ ਵਾਰ ਸਾਡੇ ਲਈ ਸ਼ਰਾਪ ਇਹ ਸਾਡੇ ਲਈ ਵਰਦਾਨ ਦੀ ਸਾਖ ਹੈ ਇਸੇ ਤਰੀਕੇ ਨਾਲ ਇਹੋ ਤੇ ਕੇਸਾਂ ਦੇ ਵਿੱਚ ਜਿੱਥੇ ਕਿਸੇ ਬੱਚੇ ਦੀ ਲਾਈਫ ਨੂੰ ਬਚਾਇਆ ਜਾ ਸਕਦਾ ਹੈਗਾ ਉੱਥੇ ਜੇ ਅਸੀਂ ਇਹ ਦੇਖੀਏ ਵੀ ਸਾਡੇ ਦੇਸ਼ ਦੀ ਆਬਾਦੀ ਜੇ ਇੱਕ ਤੁਸੀਂ ਸੋਚ ਕੇ ਦੇਖੋ ਵੀ 140 ਕਰੋੜ ਆਬਾਦ ਲੋਕਾਂ ਨੂੰ ਤੁਸੀਂ 14.5 ਕਰੋੜ ਰੁਪਇਆ ਉਤਕੀਓ ਨਾ ਲੋਕਿ ਪੈਸਿਆਂ ਦੇ ਵਿੱਚ ਰੁਪਈਆ ਦੇ ਵਿੱਚ ਵੀ ਪੈਸਿਆਂ ਦੇ ਵਿੱਚ ਆਓ ਇਸ ਤਰੀਕੇ ਨਾਲ ਜਿਵੇਂ ਅਸੀਂ ਥੋੜਾ ਥੋੜਾ ਕਰਕੇ ਜਿਵੇਂ ਕਹਿੰਦੇ ਹੁੰਦੇ ਨਾ ਬੂੰਦ ਨਾਲ ਤਲਾਸ਼ ਕਰ ਜਾਂਦਾ ਹੈ ਦਿਵਾ-ਦੀਵਾ ਮਿਲ ਕੇ ਦੀਵਾਲੀ ਬਣ ਜਾਂਦੀ ਹੈ ਤੇ ਜੇ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜਿੰਨੇ ਵੀ ਜੇ ਕੋਈ ਛਿੱਟੇ ਵੀ ਕੋਈ ਆਫਤ ਆਉਂਦੀ ਹੈ ਸਾਡੇ ਦੇਸ਼ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਇਵਨ ਕਿ ਸਾਡੇ ਪੰਜਾਬ ਦੀ ਵੀ ਤਕਰੀਬਨ 3-3 ਕਰੋੜ ਜਿਹੜੀ ਆਬਾਦੀ ਹੈਗੀ ਹੈ ਉਹਨੂੰ ਵੀ ਜੇ ਆਪਾਂ ਕੀ ਕੀ ਵੀ ਸਾਡੇ ਇਕੱਲੇ ਪੰਜਾਬੀ ਹੀ ਕੰਟਰੀਬਿਊਟ ਕਰਨ ਤੇ ਉਹਦੇ ਲਈ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਪਰ ਸਾਡੇ ਦੇਸ਼ ਦੇ इबादत की जान बचा सके ये तो भी इस दुनिया में देख सके प्लीज सा सारे लोग ही रिक्वेस्ट है साइड हेल्प करो प्लीज सारे भारत वासियों को अपील है जी मेरी बच्ची अस्त की फंड इकट्ठा करवाओ इस तरह जो फंड इकट्ठा करा के मेरी बच्ची के इंजैक्शन लगा के पूरी जान बचा सकन होर इस तो अलावा मैं कुछ बोल भी नहीं सकता जी ਜਿਹੜਾ ਹੈ ਪਾਂਡਰੀਜ਼ਰ ਪਲੇਟਫਾਰਮ ਉਹਦੇ QR ਕੋਡ ਨੇ ਵਿਦਨ ਇੰਡੀਆ ਜਿਹਨਾਂ ਨੇ ਡੋਨੇਟ ਕਰਨਾ ਹੈ ਇਹਨਾਂ QR ਕੋਡ ਦੇ ਉੱਤੇ ਉਹ ਸਕੈਨ ਕਰਕੇ ਡੋਨੇਟ ਕਰ ਸਕਦੇ ਆ ਵਿਦਨ ਇੰਡੀਆ ਦੇ ਲਈ ਔਰ ਜਿਹੜੇ ਆ ਇੰਡੀਆ ਤੋਂ ਬਾਹਰ ਜਿਹੜਾ ਸਾਡਾ ਰੋਡ ਜਿਹੜਾ ਹੈ ਪਾਂਡਰੀਜ਼ਰ ਚੱਲ ਰਿਹਾ ਹੈ ਸੂਬ ਇੰਡੀਆ ਤੋਂ ਬਾਹਰ ਜਿਹੜੇ ਵੀ ਸਾਡੇ ਪੰਜਾਬੀ ਔਰ ਇੰਡੀਅਨ ਜਿੰਨੇ ਵਸਦੇ ਆ ਉਹਨਾਂ ਨੇ ਜਿਹਨਾਂ ਨੇ ਡੋਨੇਟ ਕਰਨਾ ਉਹ ਪਲੀਜ਼ ਇਸ QR ਕੋਡ ਤੇ ਇਸ ਸਾਈਟ ਤੇ ਜਾ ਕੇ ਡੋਨੇਟ ਕਰ ਸਕਦੇ ਆ ਥੈਂਕ ਯੂ ਜੇ ਕੋਈ ਨਾਇਰ ਪਰਪੋਰਟ ਹੈ ਜੇਕਰ ਵੈਬਸਾਈਟ ਦੇ ਉੱਪਰ ਜਾ ਕੇ ਕਿਸੇ ਨੂੰ ਫੰਡਰੇਜ਼ਿੰਗ ਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਇਹਨਾਂ ਦਾ ਪਰਸਨਲ ਕੰਟੈਕਟ ਦਾ QR ਕੋਡ ਇਹ ਸਾਨੂੰ ਹਦਾਇਤ ਹੋਈ ਸੀ ਕਿ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਇਹ ਜਿਹੜਾ ਕੋਡ ਹੈ ਇਹ ਵੀ ਜ਼ਰੂਰ ਸ਼ੇਅਰ ਕੀਤਾ ਜਾਵੇ ਪਰ ਸਾਡੀ ਰਿਕਵੈਸਟ ਇਹ ਹੈ ਕਿ ਵਕਤੋ-ਵਕਤ ਜਿਹੜੀ amount ਆਫ ਫੰਡਰੇਜ਼ਿੰਗ ਤੇ ਪਲੇਟਫਾਰਮ ਤੇ ਨਹੀਂ ਕੀਤੀ ਜਾਵੇ ਪਰ ਜੇ ਉਹਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਪਰਸਨਲ QR ਕੋਡ ਹੈਗਾ ਨੰਬਰ ਇਹਦੇ ਥੇ ਵੀ ਪ੍ਰੋਜੈਕਟ